ਨੂੰ ਕੰਮ ਦਾ ਝਾਂਸਾ ਦੇ ਕੇ ਸਾਦੇ ਹੋ, ਬਲੈਕਮੇਲ ਕਰਦੇ ਹੋ, ਕੀ ਗੱਲ ਆ ਤੁਹਾਡੀ ਓਏ? ਹੈ ਕਾਹਦੇ ਵਾਸਤੇ ਸਾਦੇ ਕੁੜੀਆਂ ਨੂੰ?
ਨਹੀਂ ਨਹੀਂ ਜਨਾਬ ਜੀ, ਅਸੀਂ ਕੁੜੀਆਂ ਨੂੰ ਬੁਲਾ ਕੇ ਜੀ ਉਹਨਾਂ ਨਾਲ ਜੋ ਕੁਛ ਹੋਈਦਾ ਉਹ ਕਰਕੇ ਜੀ, ਪਰ ਨਹੀਂ, ਅਸੀਂ ਅੱਗੇ ਤੋਂ ਇਹੋ ਜਿਹਾ ਕੁਛ ਨਹੀਂ ਕਰਾਂਗੇ ਜੀ।
ਤੇ ਕ- ਜਿਹੜੀਆਂ ਕੁੜੀਆਂ ਨੂੰ ਸੱਦਿਆ, ਅੰਦਰ ਬੁਲਾਈ ਬੈਠੇ ਸੀ, ਕੀ ਮਤਲਬ ਕੀ ਹੈ ਤੁਹਾਡਾ ਇਹ?
ਅਸੀਂ ਜਨਾਬ ਮਤਲਬ ਕਿ ਕੁੜੀਆਂ ਨੂੰ ਬੁਲਾ ਕੇ ਜੀ ਅਸੀਂ ਕਹਿੰਦੇ ਕਿ ਸਾਡੇ ਨਾਲ ਮੂਵੀ ਸ਼ੂਟ ਕਰਨ ਲਈ ਉਹਨਾਂ ਨੂੰ ਬਾਹਰ ਅੰਦਰ ਲੈ ਕੇ ਆਉਂਦੇ ਹਾਂ ਜੀ।
ਪੈਸੇ ਦਾ ਲਾਲਚ ਦਿੰਦੇ ਹੋ ਤੁਸੀਂ ਉਹਨਾਂ ਨੂੰ?
ਲੋ ਵੀ ਦੋਸਤੋ, ਅਸੀਂ ਤੁਹਾਨੂੰ ਦੋ ਬੰਦਿਆਂ ਕੋਲੇ ਲੈ ਕੇ ਚੱਲੇ ਆ ਜੀ। ਇਹ ਪੰਜਾਬ ਪੁਲਿਸ ਨੇ ਫੜੇ ਆ। ਇਹਨਾਂ ਦੋਨਾਂ ਨੇ ਕੀ ਪਲਾਨ ਰਚਿਆ ਸੀ? ਇਹਨਾਂ ਨੇ ਕੁੜੀ ਬੁਲਾਈ ਸੀ ਵੀ ਅਸੀਂ ਤੈਨੂੰ ਕੰਮ ਦੇਵਾਂਗੇ, ਤੈਨੂੰ ਪੈਸਾ ਦੇਵਾਂਗੇ, ਵੀ ਸਾਡਾ ਜਿਹੜਾ ਪਰਿਵਾਰ ਹੈ ਉਹ ਬਾਹਰ ਰਹਿੰਦਾ ਹੈ, ਉਹ ਸਿੰਗਾਪੁਰ ਰਹਿੰਦਾ ਹੈ, ਮੇਰੀ ਘਰ ਵਾਲੀ ਬਾਹਰ ਰਹਿੰਦੀ ਹੈ। ਇਹ ਦੋ ਮੁੰਡੇ ਜੀ, ਇਹਨਾਂ ਨੇ ਆਪਦੀਆਂ ਪਤਾ ਨਹੀਂ ਕਿਹਦੀਆਂ ਗੱਡੀਆਂ ਦੀਆਂ ਜਾਂ ਕਿਸੇ ਦੇ ਮੋਟਰਸਾਈਕਲ ਦੀਆਂ ਫੋਟੋਆਂ ਖਿੱਚ ਕੇ ਕੁੜੀ ਨੂੰ ਕਿਵੇਂ ਫਸਾਇਆ ਆਪਣੇ ਜਾਲ 'ਚ, ਉਹ ਕੁੜੀ ਨਾਲ ਗੱਲਬਾਤ ਕਰਦੇ ਆ। ਇਹ ਬੁਰੀ ਤਰ੍ਹਾਂ ਫਸ ਚੁੱਕੇ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹਨਾਂ ਦੋਨਾਂ ਨੂੰ ਫੜ ਕੇ ਤਾਂ ਲੋਕਾਂ ਸਾਹਮਣੇ ਇਹਨਾਂ ਨੂੰ ਪੇਸ਼ ਕੀਤਾ ਹੈ। ਇਹਨਾਂ ਬੰਦਿਆਂ ਦੀਆਂ ਕਰਤੂਤਾਂ ਤੁਹਾਨੂੰ ਅਸੀਂ ਦੱਸਾਂਗੇ। ਅੰਦਰ ਕੁੜੀ ਆਈ ਹੋਈ ਹੈ, ਕੁੜੀ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਤੇ ਇਹਨਾਂ ਦੇ ਹੁਣ ਜੋ ਵੀ ਹੈ ਪੰਜਾਬ ਪੁਲਿਸ ਆਪਣੀ ਪੁੱਛਗਿੱਛ ਕਰੂਗੀ ਜੀ। ਲਿਆਓ ਇਹਨਾਂ ਨੂੰ ਅੰਦਰ, ਕਰਦੇ ਹਾਂ ਗੱਲਬਾਤ। ਬਸ ਲੋੜ ਹੀ ਨਹੀਂ। ਸੋ ਦੋਸਤੋ, ਪੱਤਰਕਾਰਾਂ ਦਾ ਆਪਣਾ ਕੰਮ ਹੁੰਦਾ ਜੀ ਤੇ ਪੰਜਾਬ ਪੁਲਿਸ ਦਾ ਆਪਣਾ ਕੰਮ ਹੈ। ਇਹ ਤੁਹਾਨੂੰ ਜਿਹੜਾ ਪੰਜਾਬ ਪੁਲਿਸ ਨੇ ਬੰਦੇ ਫੜੇ ਆ ਦੋ, ਇਹ ਕੁੜੀਆਂ ਦਾ ਕਿਵੇਂ ਸ਼ੋਸ਼ਣ ਕਰਦੇ ਆ, ਤੇ ਇਹ ਹੁਣ ਆਪਦੇ ਮੂੰਹੋਂ ਆਪਦੀ ਸਾਰੀ ਗੱਲ ਮੰਨਣਗੇ। ਦੱਸੋ ਬਾਈ ਜੀ, ਕਿਵੇਂ ਤੁਸੀਂ ਕੁੜੀ ਦੇ ਨਾਲ ਇਹ ਜੋ ਕੁੜੀ ਨਾਲ ਕੀਤਾ, ਉਹਨੂੰ ਬੁਲਾਇਆ, ਸੱਚ ਹੈ ਇਹ?
ਹਾਂਜੀ।
ਬੋਲੋ ਵੀ ਤੁਸੀਂ ਦੱਸੋ ਬਾਈ, ਤੁਹਾਡਾ ਕੀ ਨਾਮ ਹੈ, ਕੀ ਗੱਲ ਹੋਈ ਸੀਗੀ, ਕਿਵੇਂ ਤੁਹਾਨੂੰ ਬੁਲਾਇਆ ਇਹਨਾਂ ਨੇ, ਕੀ ਤੁਹਾਨੂੰ ਲਾਲਚ ਦਿੱਤਾ?
ਮੇਰਾ ਨਾਂ ਖੁਸ਼ੀ ਹੈ ਜੀ।
ਕੈਮਰਾ ਅੱਗੇ ਆ ਜਾਓ ਜੀ, ਕੈਮਰਾਮੈਨ। ਹਾਂਜੀ ਹਾਂਜੀ, ਬੋਲੋ ਜੀ।
ਇਹਨਾਂ ਨੇ ਮੈਨੂੰ ਮੈਥੋਂ ਨੰਬਰ ਮੰਗਿਆ ਸੀ ਜੀ ਅਤੇ ਮੈਂ ਇਹਨਾਂ ਨੂੰ ਫੋਨ ਨੰਬਰ ਦੇ ਤਾ ਜੀ, ਮੈਨੂੰ ਨਹੀਂ ਸੀ ਪਤਾ ਜੀ।
ਹਾਂਜੀ। ਜੀ।
ਵੀ ਚਲੋ ਜਾਣਦੇ ਨੇ ਤਾਂ ਕਰਕੇ ਆਪਾਂ ਦੇ ਹੀ ਦਿੰਦੇ ਹਾਂ ਜੀ, ਅਸੀਂ ਗਰੁੱਪ 'ਚ ਕੰਮ ਕਰਦੇ ਸੀ। ਮੈਂ ਨੰਬਰ ਦੇ ਤਾ ਜੀ, ਇਹਨਾਂ ਨੇ ਨੰਬਰ ਦੇ ਉੱਤੇ ਮੈਨੂੰ ਬਲੈਕ ਬਲੈਕਮੇਲ ਕਰਨਾ ਸ਼ੁਰੂ ਕਰਤਾ ਜੀ।
ਓਕੇ।
ਮੈਨੂੰ ਕਹਿੰਦੇ ਵੀ ਤੈਨੂੰ ਅਸੀਂ ਕੰਮ ਦਿਵਾਉਂਦੇ ਹੈਗੇ ਅਤੇ ਤੇਰਾ ਖਾਤਾ ਅਕਾਊਂਟ ਨੰਬਰ ਮਤਲਬ ਕਿ ਵੀ ਮੈਨੂੰ ਸੈਂਡ ਕਰ ਦੇ, ਮੈਂ ਕਰਤਾ ਜੀ।
ਜੀ।
ਅਤੇ ਉਸ ਤੋਂ ਬਾਅਦ ਮੈਨੂੰ ਕਹਿੰਦੇ ਤੇਰੀਆਂ ਪਿੱਕ ਕੋਈ ਵੀ ਵਧੀਆ ਜਿਹੀਆਂ ਸੈਂਡ ਕਰ ਦੇ ਮਾਡਲ। ਮੈਂ ਸਿੰਪਲ ਫੋਟੋਆਂ ਸੈਂਡ ਕਰਤੀਆਂ ਇਹਨਾਂ ਨੂੰ ਜੀ। ਮੈਨੂੰ ਕਹਿੰਦੇ ਹਿਮਾਚਲ ਸ਼ੂਟਿੰਗ 'ਤੇ ਜਾਣਾ ਜੀ।
ਜੀ। ਜੀ।
ਅਤੇ ਮੈਨੂੰ ਪੰਜ ਹਜ਼ਾਰ ਰੁਪਏ ਦਾ ਇਹਨਾਂ ਨੇ ਲਾਲਚ ਦਿੱਤਾ ਜੀ।
ਓਕੇ ਜੀ।
ਕਹਿੰਦੇ ਤੈਨੂੰ ਐਡਵਾਂਸ ਪੰਜ ਹਜ਼ਾਰ ਰੁਪਏ ਅਸੀਂ ਹਾਂਜੀ।
ਤੁਹਾਡੇ ਤੋਂ ਅਕਾਊਂਟ ਨੰਬਰ ਵੀ ਮੰਗਾਇਆ ਗਿਆ? ਸੋ ਦੋਸਤੋ, ਇਹ ਬੰਦਿਆਂ ਦੀਆਂ ਕਰਤੂਤਾਂ ਸੁਣ ਲਓ, ਠੀਕ ਹੈ ਜੀ। ਇਹਨਾਂ ਦੇ ਅਸੀਂ ਨਾਂ ਪੂਰੇ ਨਹੀਂ ਦੱਸ ਸਕਦੇ। ਇੱਕ ਦਾ ਨਾਂ ਜਸਵੀਰ ਸਿੰਘ ਹੈ, ਇੱਕ ਦਾ ਨਾਂ ਤਲਵੀਰ ਸਿੰਘ ਹੈ ਜੀ, ਜੋ ਕਾਲਪਨਿਕ ਨਾਂ ਹੈ। ਅਸੀਂ ਸਮਝ ਵਾਲੇ ਸਮਝ ਗਏ ਬਈ ਕੀ ਕਰਤੂਤ ਕੀਤੀ ਇਹਨਾਂ ਨੇ। ਇਹਨਾਂ ਨੇ ਸ਼ੂਟ ਤੇ ਜਾ ਕੇ ਕੁੜੀ ਨੂੰ ਸ਼ੂਟ ਦੀਆਂ ਫੋਟੋਆਂ ਭੇਜੀਆਂ, ਠੀਕ ਹੈ। ਉਹਦੇ 'ਚ ਜੋ ਆਰਟਿਸਟ ਸੀਗਾ ਉਹਦਾ ਵੀ ਨਾਂ ਖਰਾਬ ਹੋ ਸਕਦਾ ਸੀ ਜੇ ਇਹ ਕੁੜੀ ਤੋਂ ਪੁੱਛਗਿੱਛ ਨਾ ਕਰਦਾ। ਉਸ ਤੋਂ ਬਾਅਦ ਕੀ ਗੱਲ ਹੁੰਦੀ ਹੈ, ਜੋ ਅਸੀਂ ਪਹਿਲਾਂ ਇੱਕ ਇੰਟਰਵਿਊ ਕੀਤੀ ਹੈ ਕੁੜੀ ਦੀ, ਮਤਲਬ ਇਹਨਾਂ ਨੇ ਕੁੜੀ ਨੂੰ ਇੰਨਾ ਕੁ ਲਾਲਚ ਦਿੱਤਾ ਵੀ ਮੇਰੀ ਘਰ ਵਾਲੀ ਸਿੰਗਾਪੁਰ ਗਈ ਹੋਈ ਹੈ, ਉਹਨੇ ਉੱਥੇ ਜਾ ਕੇ ਆਪਣਾ ਫੇਸ ਚੇਂਜ ਕਰਾ ਲਿਆ, ਬਹੁਤ ਅਮੀਰ ਹੈ, ਬਹੁਤ ਪੈਸਾ ਉਹਦੇ ਕੋਲੇ, ਸਾਡੇ ਕੋਲੇ ਬੁਲਟ ਹੈ, ਸਾਡੇ ਕੋਲੇ ਲਗਜ਼ਰੀ ਗੱਡੀਆਂ। ਇਹ ਇਸ ਗੱਲ ਨਹੀਂ ਸੀ ਨਾ?
ਹਾਂਜੀ।
ਕਿਉਂ ਕਿਉਂ ਦਿੱਤਾ ਤੁਸੀਂ ਲਾਲਚ? ਕਿਉਂ ਤੁਸੀਂ ਇਹ ਗੱਲ ਕਹੀ ਵੀ ਸਾਡੀ ਘਰ ਵਾਲੀ ਮੇਰੀ ਬਾਹਰ ਗਈ ਹੋਈ ਹੈ, ਤੇਰੀ ਘਰ ਵਾਲੀ ਤਾਂ ਇੱਕ ਨਾਰਮਲ ਨਾਰਮਲ ਲੇਡੀਜ਼ ਹੈ, ਦਿਹਾੜੀਦਾਰ ਲੇਡੀਜ਼ ਹੈ ਤੇਰੀ ਘਰ ਵਾਲੀ? ਕਿਉਂ ਝੂਠ ਬੋਲਿਆ ਤੂੰ?
ਇਹਨਾਂ ਨੂੰ ਫਸਾਉਣ ਦੇ ਚੱਕਰ 'ਚ ਜੀ ਮੈਂ ਝੂਠ ਬੋਲਿਆ ਜੀ।
ਅੱਛਾ, ਕੁੜੀ ਨੂੰ ਫਸਾਉਣ ਦੇ ਚੱਕਰ 'ਚ। ਸੋ ਦੋਸਤੋ, ਇਹਨੇ ਕੁੜੀ ਨੂੰ ਫਸਾਉਣ ਦੇ ਚੱਕਰ 'ਚ ਝੂਠ ਬੋਲਿਆ, ਜੋ ਕਿ ਇੱਕ ਬਹੁਤ ਘਿਨਾਉਣੀ ਹਰਕਤ ਹੈ। ਇਹਨੂੰ ਫਸਾ ਕੇ ਤੂੰ ਉੱਥੇ ਕਿ- ਕਿੰਨੇ ਦਿਨ ਲਈ ਬੁਲਾਇਆ ਇਹਨੂੰ? ਜੋ ਹਿਮਾਚਲ ਲਈ ਤੈਨੂੰ ਕਿਹਾ ਵੀ ਕਿੰਨੇ ਦਿਨ ਲਈ ਉੱਥੇ ਬੁਲਾਇਆ ਸੀ ਇਹਨੂੰ?
ਹਫ਼ਤੇ ਲਈ।
ਹਫ਼ਤੇ ਲਈ। ਇਹ ਨਾਲ ਸੀ ਤੇਰੇ?
ਹਾਂਜੀ।
ਤੁਸੀਂ ਰਲੇ ਹੋਏ ਸੀ? ਕਿੰਨੇ ਬੰਦੇ ਸੀ ਤੁਸੀਂ?
ਅਸੀਂ ਦੋ ਜਣੇ ਸੀ।
ਦੋ ਜਣੇ ਸੀ। ਦੋ ਜਣੇ ਸਰ ਮੰਨੇ ਆ, ਬਾਕੀ ਇਹ ਨਹੀਂ ਪਤਾ ਵੀ ਉੱਥੇ ਚਾਰ ਸੀ ਜਾਂ ਪੰਜ ਸੀ। ਸੋ ਬਈ ਆਪਣੇ ਸਭ ਦੇ ਭੈਣਾਂ ਹੈ, ਧੀਆਂ ਭੈਣਾਂ ਹਰ।
ਸਰ, ਦੋ ਬੰਦੇ ਨਹੀਂ ਸੀ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕੁੱਤਿਆਂ ਨੂੰ ਜੀ।
ਹੂੰ
ਇਹਨਾਂ ਦੇ ਭੈਣ ਹੋਣੀ ਨਹੀਂ ਜੀ। ਇਹ ਦੋ ਬੰਦੇ ਨਹੀਂ ਸੀ, ਜਦੋਂ ਮੇਰੇ ਨਾਲ ਫੋਨ ਕਰਦੇ ਸੀ ਕੁਸਰ ਕੁਸਰ ਕਰਦੇ ਰਹਿੰਦੇ ਸੀ ਜੀ, ਕਈ ਬੰਦੇ ਸੀ ਜੀ।
ਓਕੇ ਓਕੇ।
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ, ਸ਼ਰਮ ਮੰਨੋ, ਕੁਛ ਤਾਂ ਸ਼ਰਮ ਮੰਨੋ।
ਖੁਸ਼ੀ ਜੀ, ਤੁਹਾਡੇ ਨਾਲ ਤੁਹਾਨੂੰ ਜਦੋਂ ਇਹਨਾਂ ਨੇ ਗੱਲਬਾਤ ਕੀਤੀ, ਦੇਖਿਆ ਜਾਵੇ ਤਾਂ ਵੀ ਤੁਸੀਂ ਵੀ ਉਹਨੇ ਕਸੂਰਵਾਰ ਹੋ। ਤੁਸੀਂ ਇਹਨਾਂ ਨਾਲ ਫੋਨ ਤੇ ਗੱਲ ਕਿਉਂ ਕੀਤੀ? ਤੁਹਾਨੂੰ ਕੀ- ਕੀ ਸੀ ਇਹਨਾਂ ਨਾਲ ਗੱਲ ਕਰਨ ਦਾ, ਕੀ ਤੁਹਾਨੂੰ ਇੰਨੀ ਕੀ ਲੋੜ ਪਈ?
ਸਰ, ਮੈਨੂੰ ਐਂ ਸੀਗਾ ਵੀ ਚਲੋ ਮੈਂ ਨਵੀਂ ਨਵੀਂ YouTube ਕੁੜੀ ਆਂਗੀ, ਵੀ ਚਲੋ ਮੈਨੂੰ ਕੰਮ ਮਿਲਦਾ, ਮੈਨੂੰ ਪੈਸੇ ਦਾ ਲਾਲਚ ਹੋ ਗਿਆ ਸੀ ਜੀ।
ਹੂੰ
ਹਰ ਇੱਕ ਇਨਸਾਨ ਨੂੰ ਚਲੋ ਹੋਈ ਜਾਂਦਾ ਵੀ ਆਪਣਾ ਨਵਾਂ ਕੰਮ ਕੰਮ ਮਿਲਦਾ ਗਾ ਜੀ, ਖੁਸ਼ੀ ਵੀ ਹੁੰਦੀ ਆ ਅਤੇ ਕੁਛ ਲਾਲਚ ਵੀ ਹੁੰਦਾ ਜੀ।
ਹੂੰ ਹੂੰ ਹੂੰ
ਮੈਨੂੰ ਨਹੀਂ ਪਤਾ ਸੀ ਵੀ ਇਹਨਾਂ ਦੇ ਮਨ ਦੇ ਵਿੱਚ ਮੇਰੇ ਲਈ ਹਵਾਨੀਅਤ ਗਈ ਵੀ ਮੈਨੂੰ ਅੱਗੇ ਲਿਜਾ ਕੇ ਕੀ ਕਰਨਗੇ।
ਹੂੰ ਇੱਕ ਹੋਰ, ਕਿਉਂਕਿ ਆਪਾਂ ਸੋਸ਼ਲ ਮੀਡੀਆ ਤੇ ਥੋੜਾ ਸੱਚ ਦੱਸ ਚੁੱਕੇ ਹਾਂ ਤੇ ਅਗਲਾ ਸੱਚ ਆਪਾਂ ਦੱਸਣਾ ਚਾਹੁੰਦੇ ਹਾਂ। ਜਦੋਂ ਤੁਸੀਂ ਇਹਨਾਂ ਕੋਲੇ ਸ਼ੂਟ ਕਰਨ ਗਏ ਸੀ, ਤੁਹਾਡੇ ਹਸਬੈਂਡ ਨੂੰ, ਤੁਹਾਡੇ ਘਰ ਵਾਲਾ ਘਰ ਵਾਲਾ ਸਾਹਿਬ ਨੂੰ ਪਤਾ ਸੀ ਜਾਂ ਤੁਸੀਂ ਉਹਨਾਂ ਤੋਂ ਚੋਰੀ ਗੱਲ ਕਰ ਰਹੇ ਸੀ ਇਹਨਾਂ ਨਾਲ ਫੋਨ ਤੇ?
ਸਰ, ਉਹਨਾਂ ਨੂੰ ਤਾਂ ਨਹੀਂ, ਕਿਸੇ ਨੂੰ ਪਤਾ ਨਹੀਂ ਸੀਗਾ ਜੀ। ਮੈਂ ਸ਼ੂਟ 'ਤੇ ਗਈ ਸੀ, ਉੱਥੇ ਨੰਬਰ ਲਿਆ ਸੀ, ਮੈਂ ਚੋਰੀਆਂ ਦੱਸ।
ਨਹੀਂ ਨਹੀਂ, ਉਹ ਨਹੀਂ, ਉਹ ਗੱਲ ਨਹੀਂ। ਮਤਲਬ ਜਦੋਂ ਤੁਸੀਂ ਆਉਣਾ ਸੀ, ਉਹਨਾਂ ਨੂੰ ਤੁਸੀਂ ਦੱਸ ਕੇ ਆਏ ਸੀ ਨਾ ਵੀ ਉਹਨਾਂ ਨੂੰ ਪਤਾ ਸੀ ਕਿ ਨਹੀਂ ਪਤਾ ਸੀ ਵੀ ਇਹ ਸ਼ੂਟ ਕਰਨ ਜਾਣਾ ਇਹਨਾਂ ਨੇ?
ਕਿੰਨਾ ਨੇ ਸਰ?
ਤੁਹਾਡੇ ਹਸਬੈਂਡ ਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਇਹਨੂੰ ਫੋਨ ਲਾ ਰਿਹਾ ਹੈ, ਜੋ ਜਸਵੀਰ ਨਾਂ ਦਾ ਲੜਕਾ ਹੈ, ਇਹ ਸ਼ੂਟ ਤੇ ਜਾਣਾ ਹੈ, ਉਹਨਾਂ ਨੂੰ ਇਸ ਗੱਲ ਦਾ ਪਤਾ ਸੀਗਾ?
ਹਾਂਜੀ, ਪਤਾ ਸੀ। ਉਹ ਕਹਿ ਹਾਂਜੀ, ਉਹ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਤੁਹਾਨੂੰ ਕੰਮ ਮਿਲਦਾ ਵਗ ਜਾਓ।
ਜੇ ਪਤਾ ਸੀ ਉਹਨਾਂ ਨੂੰ।
ਜਦੋਂ ਬਾਅਦ 'ਚ ਉਹਨਾਂ ਨੇ ਮੈਨੂੰ ਇਹ ਕਿਹਾ, ਇਹ ਕਹਿੰਦੇ ਵੀ ਅਸੀਂ ਐਕਟਿਵਾ 'ਤੇ ਲੈ ਕੇ ਚੱਲਾਂਗੇ ਤੈਨੂੰ ਹਿਮਾਚਲ ਜੀ।
ਓਕੇ ਓਕੇ।
ਫਿਰ ਮੇਰੇ ਹਸਬੈਂਡ ਨੂੰ ਡਾਊਟ ਹੋ ਗਿਆ ਇਹਨਾਂ 'ਤੇ ਜੀ।
ਹਾਂ, ਉਸ ਤੋਂ ਬਾਅਦ ਉਹਨਾਂ ਨੇ ਜੀ ਜੋ ਅ, ਬੰਦੇ ਦਾ ਨਾਂ ਲਿਆ ਇਹਨਾਂ ਨੇ, ਇੱਕ ਵੱਡਾ ਆਰਟਿਸਟ ਹੈ, ਅਸੀਂ ਉਹਦਾ ਨਾਂ ਨਹੀਂ ਲੈਣਾ ਚਾਹੁੰਦੇ, ਉਹਦੇ ਨਾਲ ਵੀ ਇਹਨਾਂ ਨੇ ਗੱਲਬਾਤ ਕੀਤੀ। ਇਹਨਾਂ ਦੇ ਹਸਬੈਂਡ ਨੇ, ਉਹਨਾਂ ਨੂੰ ਸ਼ੱਕ ਹੋ ਗਿਆ ਵੀ ਉਹ ਆਪਦੇ ਸ਼ੂਟ ਤੇ ਸੀ ਤੇ ਸੋ ਉਸ ਤੋਂ ਬਾਅਦ ਇਹਨਾਂ ਦੀ ਗੱਲ ਸ਼ੱਕ ਦੇ ਘੇਰੇ 'ਚ ਆਈ ਤਾਂ ਇਹਨਾਂ ਨੇ ਮਤਲਬ ਫੋਨ ਬੰਦ ਕਰ ਲਿਆ। ਸ਼ੱਕ ਦੇ ਘੇਰੇ 'ਚ ਗੱਲ ਇੱਕ ਹੋਰ ਵੀ ਆਈ ਹੈ ਵੀ ਇਹਨਾਂ ਨੇ ਇਹਨਾਂ ਨੂੰ ਗਾਣੇ ਦਾ ਲਾਲਚ ਦਿੱਤਾ। ਉਹ ਗਾਣੇ ਦਾ ਲਾਲਚ ਕਿਵੇਂ ਦਿੱਤਾ? ਜੋ ਇੱਕ ਆਰਟਿਸਟ ਹੈ ਬੂਟਾ ਸਿੰਘ, ਉਹਦੇ ਨਾਲ ਇੱਕ ਸਿੰਗਰ ਸੀਗਾ, ਸਿੰਗਰ ਉਹਦਾ ਦੋਸਤ ਸੀ। ਦੋਸਤ ਨੂੰ ਉਹ ਬੰਦੇ ਨਾਲ ਉਹ ਮਿਲਿਆ ਸੀ ਮੋਹਾਲੀ। ਉਹ ਬੰਦੇ ਨੇ ਸਿੰਗਰ ਦਾ ਨਾਂ ਲੈ ਕੇ ਵੀ ਸਿੰਗਰ ਨੂੰ ਬਦਨਾਮ ਕਰਕੇ ਪਤਾ ਨਹੀਂ ਕਿਹਦੇ ਕਿਹਦੇ ਨਾਲ ਥੋੜੀ ਗੱਲ ਕਰਵਾਈ ਸੀ ਵੀ ਮੈਂ ਡਾਇਰੈਕਟਰ ਦੇ ਸਿੰਗਰ ਬੋਲਦਾ।
ਪਤਾ ਨਹੀਂ, ਸਾਰੇ ਤਿੰਨੇ ਚਾਰੇ ਸੀ ਜੀ ਇਕੱਠੇ। ਮੈਨੂੰ ਤਾਂ ਐਂ ਸੀ ਵੀ ਚਲੋ ਤੁਸੀਂ ਕੋਲ ਆ, ਤੁਹਾਡੀ ਸ਼ੂਟਿੰਗ ਚੱਲ ਰਹੀ ਹੈਗੀ, ਮੈਂ ਤੁਹਾਨੂੰ ਪਤਾ ਸੀ।
ਹੂੰ ਤੁਸੀਂ ਕਿੱਥੇ ਸੀ ਬਈ ਉਦੋਂ? ਤੁਸੀਂ ਚੰਡੀਗੜ੍ਹ ਸੀ?
ਹਾਂਜੀ।
ਇਹ ਝੂਠ ਬੋਲ ਰਿਹਾ ਹੈ ਕੋਈ। ਇਹ ਚੰਡੀਗੜ੍ਹ ਤਾਂ ਹੈ ਨਹੀਂ ਸੀ ਨਾ?
ਪਤਾ ਨਹੀਂ ਸਰ, ਘੁਸਰ ਘੁਸਰ ਕਰਦੇ ਰਹਿੰਦੇ ਸੀ। ਜਦੋਂ ਮੈਨੂੰ ਉਹ ਇਹਨਾਂ ਨੇ ਵੀਡੀਓ ਕਾਲ ਵੀ ਲਾਈ, ਮੈਨੂੰ ਨਹੀਂ ਸੀ ਪਤਾ ਇਹ ਕਿੰਨੇ ਜਣੇ ਸੀ ਜੀ। ਇਹ ਰਲ ਕੇ ਮੇਰੇ ਨਾਲ
ਜਨਾਬ, ਹੁਣ ਇਹਨਾਂ ਨੇ ਤੁਸੀਂ ਤੁਸੀਂ ਇਹਨਾਂ ਨੂੰ ਪੁੱਛਗਿੱਛ ਕੀਤੀ ਹੈ, ਇਹਨਾਂ ਦੀ ਕੀ ਕਾਰਵਾਈ ਤੁਹਾਡੇ ਹਿਸਾਬ ਨਾਲ ਹੋਣੀ ਚਾਹੀਦੀ ਹੈ?
ਸਰ, ਇਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੁਣ ਤਾਂ ਜੀ।
ਇਹ ਫੜੇ ਕਿਵੇਂ ਗਏ ਤੁਹਾਨੂੰ? ਹੁਣ ਤੁਸੀਂ ਇਹਨਾਂ ਨੂੰ ਫੜ ਲਿਆ, ਹੁਣ ਤੁਸੀਂ ਇਹ ਮੰਨਿਆ, ਉਹਦਾ ਗੁਨਾਹ ਕਬੂਲ ਕੀਤਾ ਉਹਨਾਂ ਨੇ?
ਹਾਂਜੀ।
ਓਕੇ, ਹੁਣ ਤੁਸੀਂ ਦੱਸੋ ਜੀ, ਇਹਨਾਂ ਨੇ ਇਹ ਬੰਦੇ ਬਾਰੇ ਪਹਿਲਾਂ ਕੀ ਇਹ- ਤੁਸੀਂ ਪਤਾ ਕੀਤਾ ਹੋਣਾ ਇਹ ਬੰਦੇ ਦਾ ਕੀ ਮਤਲਬ ਹੈ?
ਇਹ ਬੰਦੇ ਜੀ ਅਸੀਂ ਪਤਾ ਕੀਤਾ, ਪਿੰਡੋਂ ਪਿੰਡੋਂ ਪਤਾ ਕੀਤਾ ਜੀ, ਕਹਿੰਦੇ ਗੱਪੀ ਹੈ ਸਿਰੇ ਦਾ ਜੀ ਅਤੇ ਧੋਖਾਧੜੀ ਦਾ ਕੰਮ ਬਿਜ਼ਨਸ ਹੈ ਜੀ ਇਹਨਾਂ ਦਾ ਜੀ, ਅਤੇ ਆਪਣਾ ਚਾਰ ਸੌ ਵੀਹ ਦਾ ਪਰਚਾ ਪਾਵਾਂਗੇ ਜੀ ਇਹਨਾਂ 'ਤੇ।
ਹੂੰ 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 ਚਾਰ ਸੌ ਵੀਹ ਦਾ ਪਰਚਾ ਪਊਗਾ ਜੀ।
ਹਾਂਜੀ, ਧੋਖਾਧੜੀ ਦਾ ਜੀ।
ਚੋਰੀਆਂ ਚਾਰੀਆਂ ਵੀ ਕਹਿੰਦੇ ਕਰਦੇ ਜੀ ਇਹ?
ਚੋਰੀਆਂ ਚਾਰੀਆਂ ਦਾ ਤਾਂ ਹਜੇ ਤਾਈਂ ਕੋਈ ਪਤਾ ਨਹੀਂ ਜੀ ਆਪਾਂ ਨੂੰ।
ਹਾਂ, ਇਹ ਗੱਲ ਸੁਣ ਚਾਹੀਏ ਵੀ ਲੋਕਾਂ ਦੇ ਬਾਈ ਇਹ ਚੋਰੀ ਕਰਦੇ ਆ ਲੋਕਾਂ ਦੇ ਪੈਸੇ, ਕਿਸੇ ਤੋਂ ਚੀਜ਼ ਲੈ ਲਈ, ਕਿਸੇ ਨੂੰ ਚੀਜ਼ ਦੇ ਪੈਸੇ ਨਹੀਂ ਵਾਪਸ ਕੀਤੇ। ਇੱਕ ਗਿੱਲਪੱਤੀ ਕੋਈ ਬੰਦਾ ਸੀਗਾ, ਉਹਦੇ ਪੈਸੇ ਦੇਣੇ ਸੀ। ਮੰਡੀ ਕਿਸੇ ਦੇ ਪਹਿਲਾਂ ਅਹ, ਗੱਡੀਆਂ ਵਾਲੇ ਦੇ ਪੈਸੇ ਦੇਣੇ ਹੈ, ਕਿਸੇ ਘਰ ਵਾਲੇ ਦੇ ਪੈਸੇ ਦੇਣੇ ਹੈ, ਕਿਸੇ ਦੁਕਾਨ ਵਾਲੇ ਦੇ ਪੈਸੇ ਦੇਣੇ ਹੈ। ਸੋ ਇਹ ਬੰਦਾ ਇਹ ਵੀ ਝੂਠ ਬੋਲਦਾ ਕਿ ਮੈਂ ਸਰਪੰਚ ਦਾ ਮੁੰਡਾ ਹੈ ਤੇ ਮੇਰੀ ਇੱਥੇ ਕੋਠੀ ਹੈ। ਇਹ ਅਹ, ਸੱਚ ਹੈ ਇਹ? ਇਹ ਇਹ ਤੈਨੂੰ ਕੀ ਲੋੜ ਹੈ ਯਾਰ ਇਹ ਚੀਜ਼ ਬੋਲਣ ਦੀ, ਮੇਰੇ ਕੋਲ ਕੋਠੀ ਹੈ, ਮੈਂ ਸਰਪੰਚ ਦਾ ਮੁੰਡਾ ਹੈ, ਮੈਂ ਜ਼ਿਮੀਂਦਾਰ ਦਾ ਮੁੰਡਾ ਹੈ? ਤੂੰ ਆਪਦੀ ਕਾਸਟ ਕੋਲੋਂ ਕਰਨਾ ਕੀ ਚੱਕਰ ਹੈ?
ਇਹ ਕੁੜੀਆਂ ਨੂੰ ਫਸਾਉਂਦੇ ਆ ਜੀ ਬਾਹਰ ਲਿਜਾ ਕੇ।
ਸੋ ਦੋਸਤੋ, ਇਹ ਦੱਸ ਨਹੀਂ ਰਿਹਾ, ਇਹ ਕੁੜੀਆਂ ਨੂੰ ਫਸਾਉਣ ਦੇ ਚੱਕਰ 'ਚ ਝੂਠ ਬੋਲਦੇ ਆ ਵੀ ਅਸੀਂ ਸਾਡੀ ਇਹ ਕਾਸਟ ਹੈ, ਮਤਲਬ ਅਸੀਂ ਜ਼ਿਮੀਂਦਾਰ ਨਾਲ ਸੰਬੰਧਿਤ ਹੈ। ਸੋ ਬਈ ਦੇਖਿਆ ਜਾਵੇ ਤਾਂ ਸਭ ਤੋਂ ਵੱਧ ਸਿੱਖ ਧਰਮ ਦੇ ਵਿੱਚ ਮਜ਼੍ਹਬੀ ਸਿੱਖ ਭਾਈਚਾਰੇ ਦੀਆਂ ਜੋ ਕੁਰਬਾਨੀਆਂ ਜ਼ਿਆਦੇ ਹੈ। ਇਹ ਆਪਣੀ ਕਾਸਟ ਵੀ ਲੁਕੋ ਰਿਹਾ, ਇਹ ਆਪਣੇ ਆਪ ਨੂੰ ਲੁਕੋ ਰਿਹਾ, ਆਪਣੇ ਫਾਦਰ ਸਾਹਿਬ ਦੇ ਥਾਂ ਤੇ ਕਿਸੇ ਨੂੰ ਹੋਰ ਦਾ ਪਿਓ ਬਣਾ ਰਿਹਾ। ਇੱਥੋਂ ਤੱਕ ਕਿ ਜਿਨ੍ਹਾਂ ਨਾਲ ਇਹਨੇ ਚੋਰੀਆਂ ਕੀਤੀਆਂ, ਠੱਗੀਆਂ ਮਾਰੀਆਂ, ਉਹਨਾਂ ਨੂੰ ਇਹ ਕਹਿ ਰਿਹਾ ਕਿ ਮੇਰੀ ਗੋਂਦਿਆਂ ਮੰਡੀ ਟਰੈਕਟਰਾਂ ਦੀ ਦੁਕਾਨ ਵੀ ਹੈ। ਸੋ ਚੋਰ ਦੇ ਕਹਿੰਦੇ ਵੀ ਪੈਰ ਨਹੀਂ ਹੁੰਦੇ। ਜੀ ਹੋਰ ਤੁਹਾਡੇ ਨਾਲ ਕੀ ਕੀ ਹੋਇਆ, ਹੋਰ ਕੀ ਕੀ ਕੀਤਾ ਇਹਨਾਂ ਨੇ, ਸਾਨੂੰ ਉਹ ਵੀ ਡਿਟੇਲ ਦੱਸੋ ਹਨਾ, ਵੀ ਤੁਹਾਨੂੰ ਇਹਨੇ ਕੀ ਕੀ ਸੁਪਨੇ ਦਿਖਾਏ, ਕਿੰਨੇ ਪੈਸਿਆਂ ਦੀ ਗੱਲ ਕੀਤੀ, ਕੀ ਆਪਦੇ ਇਹਨੇ ਮਿਸਿਸ ਤੇ ਪਰਿਵਾਰ ਨਾਲ ਕੀਤੀ। ਉਸ ਤੋਂ ਬਾਅਦ ਆਪਾਂ ਗੱਲ ਖਤਮ ਕਰਾਂਗੇ ਤੇ ਲੋਕਾਂ ਨੂੰ ਦੱਸਾਂਗੇ ਵੀ ਇਹ ਬੰਦੇ ਤੋਂ ਬਚੋ। ਉਹ ਸਾਨੂੰ ਡਿਟੇਲਸ ਦੱਸ ਦਿਓ ਇੱਕ ਵਾਰੀ।
ਹਾਂਜੀ ਸਰ, ਇਹਨਾਂ ਨੇ ਮੈਨੂੰ ਫੋਟੋਆਂ ਸੈਂਡ ਕੀਤੀਆਂ। ਇਹ ਮੁੰਡੇ ਨੇ ਕਹਿੰਦਾ ਮੇਰੀ ਵਾਈਫ ਆ ਗਈ, ਕਿਸੇ ਅੰਗਰੇਜ਼ਨ ਦੀ ਫੋਟੋ ਸੈਂਡ ਕੀਤੀ ਮੈਨੂੰ ਜੀ, ਅਤੇ ਕਹਿੰਦੇ ਵੀ ਮੇਰੀ ਇਹ ਵਾਈਫ ਹੈਗੀ ਅਤੇ ਤੁਸੀਂ ਮੇਰੇ ਨਾਲ ਬਾਹਰ ਚੱਲੋ, ਤੁਹਾਨੂੰ ਚਾਰ ਦਿਨਾਂ ਦਾ ਦਸ ਹਜ਼ਾਰ ਰੁਪਇਆ ਦਵਾਊਂਗਾ।
ਹੂੰ ਹੂੰ ਹੂੰ
ਮੈਨੂੰ ਨਹੀਂ ਪਤਾ ਸੀ ਵੀ ਮੇਰੇ ਨਾਲ ਇਹ ਕੀ ਕਰ ਰਹੇ ਨੇ ਜੀ। ਮੈਨੂੰ ਤਾਂ ਚਲੋ ਲਾਲਚ ਹੋ ਗਿਆ ਜੀ, ਅਤੇ ਮੈਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦਿੱਤਾ, ਕਹਿੰਦੇ ਪੰਜ ਹਜ਼ਾਰ ਤੈਨੂੰ ਐਡਵਾਂਸ ਦਿੰਦੇ ਹਾਂ ਅਸੀਂ।
ਹੂੰ ਹੂੰ ਪੰਜ ਹਜ਼ਾਰ ਰੁਪਏ ਤੁਹਾਡੇ ਖਾਤੇ 'ਚ ਆ ਗਿਆ ਸੀਗਾ?
ਨਹੀਂ ਸਰ, ਕੁਛ ਨਹੀਂ ਆਇਆ ਹੈਗਾ।
ਅੱਛਾ, ਤੁਸੀਂ ਜਦੋਂ ਪੰਜ ਹਜ਼ਾਰ ਰੁਪਏ ਤੁਹਾਨੂੰ ਲਾਲਚ ਦਿੱਤਾ, ਤੁਸੀਂ ਪੰਜ ਹਜ਼ਾਰ ਰੁਪਏ ਜਦੋਂ ਤੁਹਾਡੇ ਖਾਤੇ 'ਚ ਪੈਣਾ ਸੀ ਉਦੋਂ ਹੀ ਚੱਲਣਾ ਸੀ ਕਿ ਤੁਸੀਂ ਇਹ ਸੋਚਦਾ ਸੀ ਵੀ ਚਲੋ ਆਵੇ ਚਾਹੇ ਨਾ ਆਵੇ, ਪਰ ਕਿਹੜਾ ਚੱਲਦੇ ਆ ਕੱਪੜੇ ਪੈ ਕਰਕੇ?
ਸਰ, ਮੈਂ ਤਿਆਰੀ ਕਰ ਲਈ ਸੀ ਜੀ ਅੱਜ ਵੀ ਚੱਲ ਕੱਲ੍ਹ ਨੂੰ ਜਾਣਾ ਗਾ ਜੀ, ਅਤੇ ਫਿਰ ਮੈਂ ਅਚਾਨਕ ਹੀ ਫੋਨ ਕੀਤਾ ਕਿਸੇ ਨੂੰ ਵੀ ਮੇਰੇ ਨਾਲ ਇਹ ਕੁਛ ਹੋ ਰਿਹਾ, ਵੀ ਐਂ ਮੈਨੂੰ ਕੰਮ ਮਿਲ ਰਿਹਾ।
ਹੂੰ ਹੂੰ ਹੂੰ
ਫਿਰ ਉਹ ਮੈਨੂੰ ਲੜੇ ਜੀ ਵੀ ਇਹ ਗਲਤ ਹੋ ਰਿਹਾ, ਵੀ ਇੰਨੀ ਦੂਰ ਸ਼ੂਟਿੰਗ ਕਿਵੇਂ।
ਹੂੰ ਸੋ ਉਹ ਸੀ ਬਾਈ ਜੀ ਇੱਕ ਫਿਲਮੀ ਅਦਾ- ਅਦਾਕਾਰ ਹੈ, ਤੁਸੀਂ ਜਾਣਦੇ ਹੋ, ਇੰਡਸਟਰੀ ਦੇ ਵਿੱਚ ਬਹੁਤ ਕੰਮ ਕੀਤਾ ਉਹਨੇ, ਉਹ ਸੀ ਬੂਟਾ ਸਿੰਘ, ਜਿਸ ਕਰਕੇ ਇਹ ਕੁੜੀ ਦੀ ਜਾਨ ਬਚੀ ਹੈ। ਠੀਕ ਹੈ, ਤੇ ਮੈਂ ਉਹ ਬੰਦੇ ਦਾ ਕਰੈਕਟਰ ਕਰ ਰਿਹਾ ਪੱਤਰਕਾਰ ਬਣ ਕੇ। ਸੋ ਜੋ ਇਸ ਇਹ ਬਿਲਕੁਲ ਸੱਚ ਹੈ ਬਈ, ਇਹ ਇੱਕ ਪਰਸੈਂਟ ਵੀ ਝੂਠ ਹੋਵੇ, ਉਹ ਬੰਦਾ ਇਹ ਚੀਜ਼ ਨੂੰ ਸਾਬਤ ਕਰ ਦੇ ਵੀ ਮੈਂ ਝੂਠਾ ਹਾਂ, ਉਹ ਸੱਚਾ ਹੈ। ਆਪਾਂ ਜਿੱਥੇ ਕਹੂਗਾ ਉੱਥੇ ਆਪਾਂ ਨੀਵਾਂ ਹੋ ਕੇ ਲੰਘਾਂਗੇ। ਸੋ ਸਾਡਾ ਅਸੀਂ ਉਹਨਾਂ ਟਾਈਮ ਇਹ ਵੀਡੀਓ ਪਾਵਾਂਗੇ ਜਿੰਨਾ ਟਾਈਮ ਬੰਦਾ ਸਾਡੇ ਤੋਂ ਮਾਫੀ ਨਹੀਂ ਮੰਗਦਾ, ਸਾਡੇ ਤੋਂ ਆ ਕੇ ਕੁੜੀ ਤੋਂ ਮਾਫੀ ਨਹੀਂ ਮੰਗਦਾ। ਸੋ ਬਈ ਚੱਕਰ ਕੀ ਹੈ, ਮੇਰੇ ਕੋਲੇ ਤਰ੍ਹਾਂ ਤਰ੍ਹਾਂ ਦੇ ਆਰਟਿਸਟ ਆਉਂਦੇ ਆ, ਅਸੀਂ ਬੰਦੇ ਤੇ ਵਿਸ਼ਵਾਸ ਕਰਕੇ ਉਹਨੂੰ ਨਾਲ ਰੱਖਦੇ ਹਾਂ। ਜਦੋਂ ਬੰਦਾ ਬੰਦੇ ਤੇ ਕੋਈ ਵਿਸ਼ਵਾਸਘਾਤ ਕਰਦਾ, ਵਿਸ਼ਵਾਸ ਖੁਸ਼ੀ ਤੁਹਾਡੇ ਤੋਂ ਨੰਬਰ ਉਹਨੇ ਕਿਵੇਂ ਲਿਆ? ਭੈਣ ਕਹਿ ਕੇ ਵੀ ਨੰਬਰ ਲਿਆ ਬੰਦੇ ਨੇ, ਹਨਾ? ਨੰਬਰ ਲੈਣ ਤੋਂ ਬਾਅਦ ਤੁਸੀਂ ਇੱਥੇ ਆਫਿਸ 'ਚ ਆਏ, ਤੁਹਾਡੇ ਨਾਲ ਉਹਨੇ ਕੀ ਕਰਤੂਤ, ਇਹ ਬੰਦੇ ਨੇ ਕਰਤੂਤ ਤੁਹਾਡੇ ਨਾਲ ਕੀ ਕੀਤੀ, ਇਹ ਸਾਨੂੰ ਡਿਟੇਲ ਜ਼ਰੂਰ ਦੱਸੋ।
ਅਸੀਂ ਸਰ ਵੀਡੀਓ ਬਣਾ ਰਹੇ ਸੀਗੇ ਜੀ ਅਤੇ ਮੈਥੋਂ ਮੇਰੇ ਸਰ ਤੋਂ ਚੋਰੀਓਂ, ਜਿਨ੍ਹਾਂ ਨਾਲ ਮੈਂ ਕੰਮ ਕਰਦੀ ਸੀ, ਮੈਨੂੰ ਕਹਿੰਦਾ ਨੰਬਰ ਦੇ ਜਾ, ਅਤੇ ਮੈਂ ਇਹਨਾਂ ਨੂੰ ਨੰਬਰ ਦੇ ਤਾ ਜੀ।
ਹੂੰ ਹੂੰ ਜੀ
ਮੈਂ ਹਜੇ ਸ਼ੂਟਿੰਗ ਤੋਂ ਘਰ ਗਈ ਹੀ ਸੀ, ਪਹੁੰਚੀ ਸੀ ਜੀ, ਮੈਨੂੰ ਨਾਲ ਦੀ ਨਾਲ ਫੋਨ ਲਾਇਆ ਨੇ, ਕਹਿੰਦਾ ਤੈਨੂੰ ਕੰਮ ਦਵਾਉਣਾ ਗਾ।
ਜੀ ਜੀ ਹੂੰ
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਦਵਾ ਦਿਓ। ਮੈਨੂੰ ਐ ਸੀ ਜੀ ਚਲੋ ਜਿਨ੍ਹਾਂ ਨਾਲ ਮੈਂ ਕੰਮ ਕਰਦੀ ਹਾਂ ਵਿਸ਼ਵਾਸੀ ਬੰਦਾ ਉਹਨਾਂ ਦਾ ਜੀ, ਇਸ ਕਾਰਨ ਮੈਂ ਨੰਬਰ ਦਿੱਤਾ ਉਹਨਾਂ ਨੂੰ ਜੀ।
ਹੂੰ ਜੀ।
ਮੈਨੂੰ ਨਹੀਂ ਸੀ ਪਤਾ ਵੀ ਉਹਦੇ।
ਤੁਹਾਨੂੰ ਕਿਵੇਂ ਲੱਗਿਆ ਵੀ ਉਹ ਬੰਦੇ ਦਾ ਵਿਸ਼ਵਾਸੀ ਬੰਦਾ ਹੈ? ਮਤਲਬ ਤੁਹਾਨੂੰ ਕਿਵੇਂ ਲੱਗਿਆ ਵੀ ਜਿਹੜਾ ਬੰਦੇ ਨਾਲ ਰਹਿੰਦਾ ਸੀ ਵਿਸ਼ਵਾਸੀ ਬੰਦਾ ਹੈ? ਕੋਈ ਤੁਹਾਨੂੰ ਉਹਨੇ ਇਹੋ ਜਿਹੀ ਗੱਲ ਕਹੀ ਹੋਵੇ, ਤੁਹਾਨੂੰ ਵਿਸ਼ਵਾਸ ਹੋ ਗਿਆ ਵੀ ਹਾਂ ਯਾਰ ਬਾਕੀ ਵਿਸ਼ਵਾਸੀ ਬੰਦਾ ਹੈ?
ਉਹ ਕਹਿੰਦੇ ਵੀ ਮਤਲਬ ਮੈਂ ਉਹਦਾ ਮੇਨ ਆ, ਉਹ ਮੈਥੋਂ ਪੁੱਛੇ ਬਿਨਾਂ ਕੰਮ ਨਹੀਂ ਕਰਦਾ, ਜਿਵੇਂ ਵੀ ਮੈਂ ਕਹਿਣਾ ਉਹਨੂੰ ਵੀ ਉਵੇਂ ਹੀ ਕਰਦੇ ਨੇਗੇ ਉਹ ਜੀ। ਬਸ ਮੈਨੂੰ ਵਿਸ਼ਵਾਸ ਹੋ ਗਿਆ ਸੀ ਇਸ ਕਰਕੇ ਜੀ।
ਸੋ ਇਹਨਾਂ ਨੂੰ ਬਾਈ ਵਿਸ਼ਵਾਸ ਦਿਵਾਇਆ ਗਿਆ ਇਹ ਬੰਦੇ ਨੇ। ਇਹ ਗੱਲ ਸੱਚ ਹੈ ਬਾਈ?
ਹਾਂਜੀ।
ਬਿਲਕੁਲ ਸੱਚ ਹੈ। ਹੁਣ ਤੈਨੂੰ ਇਹ ਪੁੱਛਣਾ ਚਾਹੁੰਦੇ, ਤੇਰੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਪਰਿਵਾਰ ਦੇ ਵਿੱਚ ਫਾਦਰ ਸਾਹਿਬ, ਮਦਰ ਸਾਹਿਬ, ਦੋ ਸਿਸਟਰ, ਇੱਕ ਬ੍ਰਦਰ।
ਹੂੰ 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 ਇਹ ਤੈਨੂੰ ਬਾਈ ਸ਼ਰਮ ਨਹੀਂ ਆਈ ਯਾਰ, ਤੂੰ ਮਤਲਬ ਕੁੜੀ ਨਾਲ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਲਈ ਸੋਚਿਆ ਵੀ ਇਹ ਉੱਥੇ ਬੁਲਾ ਕੇ, ਤੇਰੇ ਆਪਣੇ ਭੈਣਾਂ ਹੈ, ਆਪ ਵਿਆਹਿਆ ਵਰਿਆ ਤੂੰ, ਤੇਰੇ ਗਾਹਾਂ ਬੇਟੀਆਂ ਵੀ ਆ ਦੋ, ਤੈਨੂੰ ਇਹ ਚੀਜ਼ ਦੀ ਸ਼ਰਮ ਨਹੀਂ ਆਈ ਵੀ ਯਾਰ ਮੈਂ ਕੀ ਯਾਰ ਕੀ ਕਰਤੂਤ ਕਰ ਰਿਹਾ? ਇਹ ਸਾਰਾ ਕੁਝ ਭੁੱਲ ਗਿਆ ਸੀ। ਸੋ ਦੋਸਤੋ, ਬੰਦੇ ਨੂੰ ਫੀਲ ਹੁੰਦਾ ਹੈ, ਅਹਿਸਾਸ ਹੁੰਦਾ ਹੈ, ਮਹਿਸੂਸ ਹੁੰਦਾ ਹੈ ਵੀ ਯਾਰ ਮੈਂ ਗਲਤੀ ਕੀਤੀ ਹੈ। ਤੁਹਾਨੂੰ ਇਸ ਗਲਤੀ ਦਾ ਗਲਤੀ ਦਾ ਅਹਿਸਾਸ ਹੈਗਾ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਸੀਂ ਘਰੋਂ ਨਹੀਂ ਨਿਕਲੇ ਹੁਣ? ਤੁਹਾਨੂੰ ਕਿੰਨੇ ਦਿਨ ਹੋ ਗਏ ਵੀ ਤੁਸੀਂ ਘਰੋਂ ਬਾਹਰ ਨਹੀਂ ਨਿਕਲੇ? ਕਿੰਨੇ ਦਿਨ ਹੋ ਗਏ ਤੁਹਾਨੂੰ?
ਮੈਨੂੰ ਪੰਦਰਾਂ ਵੀਹ ਦਿਨ ਹੋ ਗਏ।
ਪੰਦਰਾਂ ਵੀਹ ਦਿਨ ਹੋ ਗਏ। ਸੋ ਦੋਸਤੋ, ਇਹ ਝੂਠ ਬੋਲ ਰਿਹਾ ਫੇਰ, ਇਹ ਝੂਠ ਬੋਲਣ ਦੀ ਨੂੰ ਆਦਤ ਜਾਂਦੀ ਨਹੀਂ। ਪੰਦਰਾਂ ਦਿਨਾਂ ਦੀ ਹਜੇ ਗੱਲ ਹੋਈ ਨਹੀਂ, ਇਹ ਗੱਲ ਹਫ਼ਤੇ ਕੁ ਦੀ ਹੈ। ਸੋ ਇਹ ਜਿਹਨੂੰ ਝੂਠ ਮਾਰਨ ਦੀ ਆਦਤ ਹੁੰਦੀ, ਇਹ ਬੰਦੇ ਨੂੰ ਝੂਠ ਮਾਰਨ ਦੀ ਆਦਤ ਬਾਈ ਜਾਣੀ ਨਹੀਂ ਸਾਰੀ ਜ਼ਿੰਦਗੀ। ਮੈਂ ਤੈਨੂੰ ਜਸਵੀਰ ਸਿੰਘ ਕਹਿੰਦਾ ਵੀ ਕਿੰਨੇ ਦਿਨ ਹੋ ਗਏ ਸੀ ਇਸ ਗੱਲ ਦੱਸੀ ਵੀ ਤੈਨੂੰ ਘਰੋਂ ਨਿਕਲੇ ਨੂੰ?
ਹਾਂ।
ਹਫ਼ਤਾ ਕੁ ਹੋ ਗਿਆ, ਹਫ਼ਤਾ ਕੁ ਮੰਨਿਆ, ਇਹ ਮੰਨ ਵੀ ਜਾਂਦਾ। ਸੋ ਹਾਸਾ ਸਾਨੂੰ ਆਉਂਦਾ, ਜਿਹੜੇ ਜਿਹੜੇ ਬੰਦੇ ਹੱਸ ਰਹੇ ਆ, ਸੱਚੀ ਵਿੱਚ ਹੱਸ ਰਹੇ ਆ। ਇਹ ਬੰਦਾ ਬੰਦੇ ਨੂੰ ਇਹੋ ਜਿਹੀਆਂ ਗੱਲਾਂ 'ਚ ਫਸਾਉਂਦਾ, ਬੰਦਾ ਮਤਲਬ ਯਾਰ ਕਮਲਾ ਹੋ ਜਾਂਦਾ ਵੀ ਠੀਕ ਹੈ, ਠੀਕ ਹੈ, ਬੰਦਾ ਇਹਨੂੰ ਆਪਣਾ ਆਪਦਾ ਆਪ ਵਾਰਨ ਲਈ ਤਿਆਰ ਹੋ ਜਾਂਦਾ ਵੀ ਠੀਕ ਹੈ ਯਾਰ ਬੰਦਾ ਬਹੁਤ ਘੈਂਟ ਹੈ। ਸੋ ਇਹ ਸਾਡੇ ਨਾਲ ਵੀ ਹੋਇਆ, ਇਹਨਾਂ ਨਾਲ ਵੀ ਹੋਇਆ, ਇਹਦੀ ਕੁੜੀ ਹੈ। ਹੁਣ ਜਨਾਬ ਇਹਨਾਂ ਨੂੰ ਤੁਸੀਂ ਕਿੱਥੇ ਲੈ ਕੇ ਚੱਲੇ ਹੋ? ਇਹਨਾਂ ਦੀ ਜੋ ਕਾਰਵਾਈ ਹੈ, ਇਹਨਾਂ ਦੀ ਕੰਪਲੇਨ ਲਿਖਾਈ ਹੈ, ਕੰਪਲੇਨ ਤੁਹਾਡੇ ਵੱਲੋਂ ਲਿਖਾਈ ਗਈ ਹੈ, ਤੁਹਾਡੇ ਹਸਬੰਡ ਵੱਲੋਂ ਲਿਖਾਈ ਗਈ ਹੈ।
ਹਾਂਜੀ।
ਕੰਪਲੇਨ 'ਚ ਕੀ ਲਿਖਾਇਆ ਗਿਆ ਜੀ? ਇਹ ਵੀ ਸੁਣਨ 'ਚ ਆਇਆ ਵੀ ਤੁਸੀਂ ਜਦੋਂ ਇਹਨਾਂ ਨੂੰ ਕਿਹਾ ਵੀ ਸਾਨੂੰ ਫੋਨ ਨਾ ਲਾਓ, ਉਸ ਤੋਂ ਬਾਅਦ ਇਹਨੇ ਤੁਹਾਨੂੰ ਵਾਰ-ਵਾਰ ਫੇਰ ਫੋਨ ਕਰਕੇ ਤੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਤੇ ਜਿਨ੍ਹਾਂ ਨਾਲ ਤੁਸੀਂ ਕੰਮ ਕਰਦੇ ਹੋ ਉਹਨਾਂ ਬਾਰੇ ਗਲਤ ਸ਼ਬਦ ਬੋਲਿਆ, ਉਹ ਸਾਨੂੰ ਡਿਟੇਲਸ ਦੱਸ ਦਿਓ
ਦੋ ਦਿਨ ਤਾਂ ਇਹਨੇ ਮੈਨੂੰ ਪੂਰਾ ਫਸਾਇਆ ਜੀ, ਪੂਰਾ ਜਮਾ ਮੇਰੇ ਨਾਲ ਪੂਰੀਆਂ ਗੱਲਾਂ ਕੀਤੀਆਂ ਜੀ, ਫੋਨ ਲਾਈ ਗਿਆ ਵਾਰ-ਵਾਰ, ਕਿਉਂ ਮੈਨੂੰ ਤਾਂ ਫਿਰ ਓਕੇ ਕਰਨਾ ਪੈਂਦਾ ਸੀ ਜੀ ਫੋਨ, ਜਦੋਂ ਮੈਨੂੰ ਪਤਾ ਸੀ ਵੀ ਕੰਮ ਦਵਾ ਰਿਹਾ ਇਹ।
ਜੀ। ਹੂੰ ਹੂੰ ਬਿਲਕੁਲ।
ਉਸ ਤੋਂ ਬਾਅਦ ਜੀ ਜਦੋਂ ਮੈਨੂੰ ਸਾਰੀ ਗੱਲ ਹੋ ਹਟੀ, ਫਿਰ ਮੈਂ ਜਿਨ੍ਹਾਂ ਨਾਲ ਕੰਮ ਕਰਦੀ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਉਹਨਾਂ ਨੂੰ ਫੋਨ ਲਾਇਆ। ਫਿਰ ਮੈਂ ਕਿਹਾ ਵੀ ਚੱਲ ਮੈਂ ਜੇ ਤੁਸੀਂ, ਉਹਨਾਂ ਨੇ ਮੈਨੂੰ ਸਮਝਾ ਤਾ ਵੀ ਇਹ ਗਲਤ ਆ ਬੰਦਾ, ਇਹਨੂੰ ਕੁਛ ਵੀ ਨਹੀਂ ਹੈਗਾ, ਵੀ ਇਹ ਦਿਹਾੜੀਦਾਰ ਬੰਦਾ ਇੱਕ, ਵੀ ਇਹਦੇ ਕੋਲ ਕੁਛ ਨਹੀਂ ਹੈਗਾ।
ਹੂੰ ਹੂੰ
ਮੈਂ ਕਿਹਾ ਚਲੋ ਠੀਕ ਆ ਜੀ, ਮੈਂ ਇਹਨਾਂ ਦਾ ਫੋਨ ਚੱਕਣੋਂ ਹਟ ਗਈ ਜੀ। ਫਿਰ ਫਿਰ ਤੀਸਰੇ ਦਿਨ ਇਹਨਾਂ ਨੇ ਮੈਨੂੰ ਫੋਨ ਲਾਇਆ, ਮੈਂ ਬਲੌਕ 'ਚ ਵੀ ਪਾਤਾ WhatsApp number ਜੀ, ਸਿੰਪਲ ਫੋਨ ਲਾਇਆ ਇਹਨਾਂ ਨੇ ਮੈਨੂੰ, ਸਿੰਪਲ ਕਾਲ ਜੀ।
ਬਿਲਕੁਲ। ਹੂੰ
ਫਿਰ ਮੈਂ ਕਿਹਾ ਵੀ ਚੱਲ ਲੈ ਮੇਰੇ ਹਸਬੈਂਡ ਨਾਲ ਗੱਲ ਕਰ ਲੈ, ਇਹਨਾਂ ਨੇ ਤੁਰੰਤ ਫੋਨ ਕੱਟਤਾ ਜੀ, ਗੱਲ ਨਹੀਂ ਕੀਤੀ।
ਹੂੰ ਓਕੇ।
ਇਹਨਾਂ ਦੇ ਮਨ 'ਚ ਚੋਰ ਸੀ ਜੀ, ਤਾਂ ਹੀ ਨਹੀਂ ਕੀਤੀ ਗੱਲ।
ਹੂੰ
ਹਾਂਜੀ, ਇਹ ਹੋਇਆ।
ਸੋ ਬਈ ਇਹਨਾਂ ਦੇ ਇਹੋ ਜਿਹੇ ਬੰਦਿਆਂ ਤੋਂ ਬਚੋ। ਤੁਸੀਂ ਤੁਹਾਨੂੰ ਕੀ ਲੱਗਦਾ ਹੈ, ਮਤਲਬ ਜੇ ਤੁਸੀਂ ਇਹੋ ਜਿਹੇ ਬੰਦਿਆਂ ਦੀ ਕੁੜੀਆਂ ਟਰਸਟ ਕਰ ਲੈਂਦੀਆਂ, ਵਿਸ਼ਵਾਸ ਕਰਦੀਆਂ, ਯਕੀਨ ਕਰਦੀਆਂ, ਹਨਾ, ਇਹੋ ਜਿਹੇ ਬੰਦਿਆਂ ਦਾ ਕੀ ਏਮ ਕੀ ਹੈ? ਕਿਉਂਕਿ ਇਹਨਾਂ ਨੂੰ ਕੋਈ ਜਾਣਦਾ ਨਹੀਂ, ਕੋਈ ਇਹ ਕੰਮ ਕਰਨ ਵਾਲੇ ਬੰਦੇ ਨਹੀਂ, ਕੋਈ ਪਿੰਡ 'ਚ ਇਹਨਾਂ ਦੀ ਇੱਜ਼ਤ ਨਹੀਂ। ਇਹਨਾਂ ਦਾ ਏਮ ਕੀ ਹੈ? ਤੁਸੀਂ ਇਹਨਾਂ ਨੂੰ ਕੀ, ਇਹਨਾਂ ਦਾ ਮਤਲਬ ਮਕਸਦ ਕੀ ਹੈ? ਕੁੜੀਆਂ ਨੂੰ ਆਪਦੀਆਂ ਗੱਲਾਂ 'ਤੇ ਲਿਆ ਕੇ ਉਹਨਾਂ ਨੂੰ ਲੁੱਟਣਾ, ਉਹਨਾਂ ਨੂੰ ਇਹ- ਤੁਸੀਂ ਇਹ ਚੀਜ਼ ਕੀ ਅਮ, ਜਿਹੜੇ ਆਪਣੇ ਭਰਾ ਆਡੀਅੰਸ ਆ ਉਹਨਾਂ ਨੂੰ ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਮੈਸੇਜ ਦੇਣਾ ਚਾਹੁੰਦੇ ਹੋ?
ਇਹਨਾਂ ਕੋਲੇ ਕੁਛ ਨਹੀਂ ਜੀ, ਇਹ ਵੱਡੇ ਜੋ ਵੀ ਜਿਨ੍ਹਾਂ ਨਾਲ ਇਹ ਅੱਗੇ ਐਕਟਰਾਂ ਨਾਲ ਕੰਮ ਕਰਦੇ ਆ, ਦਿਹਾੜੀਦਾਰ ਹੁੰਦੇ ਆ ਜੀ। ਇਹ ਕੁੜੀਆਂ ਨੂੰ ਫਸਾ ਕੇ ਬਾਹਰ ਲੈ ਜਾਂਦੇ ਆ, ਤਿੰਨ ਚਾਰ ਬੰਦੇ ਇਕੱਠੇ ਹੋ ਕੇ ਜੀ ਇਕੱਠੇ ਹੋ ਜਾਂਦੇ ਆ, ਗੈਂਗ ਹੋ ਜਾਂਦੀ ਆ ਜੀ, ਕੁੜੀਆਂ ਨੂੰ ਮਾਰ ਦਿੰਦੇ ਆ, ਰੇਪ ਕਰ ਦਿੰਦੇ ਆ ਜੀ।
ਹੂੰ ਹੂੰ
ਕੁੜੀਆਂ ਨੂੰ ਸਮਝਣਾ ਚਾਹੀਦਾ ਵੀ ਇਹੋ ਜਿਹਿਆਂ ਦੇ ਝਾਂਸੇ ਦੇ ਵਿੱਚ ਨਹੀਂ ਆਉਣਾ ਚਾਹੀਦਾ ਜੀ।
ਹੂੰ
ਕਿਸੇ ਦੇ ਪਿੱਛੇ ਨਾ ਲੱਗੋ, ਜਿਹੜੇ ਬੰਦੇ 'ਤੇ ਆਪਾਂ ਨੂੰ ਵਿਸ਼ਵਾਸ ਆ, ਮੇਨ ਬੰਦੇ ਨਾਲ ਜਿਹਦੇ ਨਾਲ ਆਪਾਂ ਕੰਮ ਕਰਦੇ ਆ, ਉਸ 'ਤੇ ਹੀ ਵਿਸ਼ਵਾਸ ਕਰੋ ਜੀ।
ਹੂੰ
ਜਿਹੜਾ ਕੋਈ ਨਾਲ ਦਾ ਬੰਦਾ, ਜਿਵੇਂ ਹੁਣ ਅਸੀਂ ਗਰੁੱਪ 'ਚ ਆ ਜੀ, ਉਹ ਕਿਸੇ ਵੀ ਗਰੁੱਪ ਵਾਲੇ ਬੰਦੇ ਨੂੰ ਨਾ ਨੰਬਰ ਦਿਓ, ਨਾ ਕਿਸੇ 'ਤੇ ਵਿਸ਼ਵਾਸ ਕਰੋ ਜੀ।
ਹੂੰ ਹੁਣ ਜੇ ਤੁਹਾਡੇ ਤੋਂ ਕੋਈ ਨੰਬਰ ਮੰਗਦਾ ਹੈ, ਕੋਈ ਵੀ ਹੈ, ਤਾਂ ਤੁਸੀਂ ਨੰਬਰ ਦਿਓਗੇ ਉਹਨਾਂ ਨੂੰ? ਤੁਹਾਨੂੰ ਲੱਗਦਾ ਵੀ ਤੁਹਾਨੂੰ ਵਿ- ਵਿਸ਼ਵਾਸ ਪਾ, ਚਾਹੇ ਕੋਈ ਵੀ ਹੈ, ਚਾਹੇ ਮੇਰੇ ਨਾਲ ਕੰਮ ਕਰਨ ਵਾਲਾ ਬੰਦਾ, ਤੁਹਾਨੂੰ ਵਿਸ਼ਵਾਸ ਰਹਿ ਗਿਆ ਉਸ ਚੀਜ਼ ਦਾ ਵੀ?
ਨਹੀਂ ਸਰ, ਮੈਨੂੰ ਕਿਸੇ 'ਤੇ ਬਿਲਕੁਲ ਵਿਸ਼ਵਾਸ ਨਹੀਂ ਜੀ।
ਲਓ ਜੀ, ਇਹ ਤੁਸੀਂ ਬਾਈ ਦੇਖ ਰਹੇ ਹੋ, ਇਹ ਬੰਦਿਆਂ ਦੇ ਕਰਕੇ ਜੋ ਪੰਜਾਬ ਦੇ ਵਿੱਚ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ। ਤੇ ਬਾਈ ਤੁਹਾਨੂੰ ਕਿਵੇਂ ਫੜੇ ਤੁਸੀਂ ਬੰਦੇ? ਇਹਨਾਂ ਦੇ ਘਰੇ ਗਏ, ਕਿਵੇਂ ਅਹ ਕਿਵੇਂ ਫੜੇ ਗਏ ਇਹ? ਕਿਉਂਕਿ ਇਹ ਬੰਦਾ ਕਹਿੰਦੇ ਭੱਜਿਆ ਹੋਇਆ ਸੀ ਦੋ ਤਿੰਨ ਦਿਨ ਤੋਂ, ਹੱਥ ਨਹੀਂ ਆ ਰਿਹਾ ਸੀਗਾ, ਕਿਵੇਂ ਫੜਿਆ ਇਹ?
ਇਹਨਾਂ ਨੂੰ ਜੀ ਇੱਕ। ਹਾਂਜੀ ਹਾਂਜੀ। ਇਹ ਨੰਬਰ ਤੋਂ ਫੜੇ, ਫੋਨ ਮੋਬਾਈਲ ਤੋਂ ਜੀ।
ਅੱਛਾ, ਫੋਨ ਲਾ ਕੇ ਮਤਲਬ ਕਿ- ਕਿੱਥੋਂ ਕਿੱਥੋਂ ਚੱਕਿਆ ਇਹ?
ਹਾਂਜੀ। ਇਹ ਮੈਡਮ ਤੋਂ ਫੋਨ ਲਵਾਏ ਸੀ ਆਪਾਂ ਜੀ।
ਅੱਛਾ, ਮੈਡਮ ਦਾ ਫੋਨ ਲਵਾਇਆ, ਮਤਲਬ ਇਹਨਾਂ ਦਾ ਫੋਨ ਨਹੀਂ ਚੱਕਿਆ ਪੰਜਾਬ ਪੁਲਿਸ ਦਾ, ਹੋਰ ਕਿਸੇ ਦਾ ਫੋਨ ਨਹੀਂ ਚੱਕਿਆ, ਮੈਡਮ ਦਾ ਫੋਨ ਚੱਕ ਲਿਆ।
ਹਾਂਜੀ।
ਮੈਡਮ ਦੇ ਫੋਨ ਤੋਂ ਤਾਂ ਬਾਈ ਇਹ ਕਹਿੰਦੇ ਵੀ ਫੋਨ ਚੱਕ ਚੱਕਣ ਤੋਂ ਪਹਿਲਾਂ ਛਾਲ ਮਾਰਦਾ ਹੈ।
ਛਾਲ ਮਾਰ ਕੇ ਫੋਨ ਚੱਕਿਆ ਇੰਨਾ, ਮਤਲਬ ਇਹਨੂੰ ਇਹ ਸੀ ਵੀ ਖਣੀ ਵੀ ਮੈਨੂੰ ਮੈਡਮ ਦਾ ਫੋਨ ਆ ਗਿਆ। ਉਸ ਤੋਂ ਬਾਅਦ ਮਤਲਬ ਇਹ ਚੱਕਿਆ ਗਿਆ ਹਨਾ।
ਹਾਂਜੀ ਹਾਂਜੀ।
ਲੋ ਇਹ ਬੰਦਾ ਬਾਈ ਜਮਾਂ ਐ ਖੜਾ ਹੈ ਵੀ ਜਮ ਜਿਵੇਂ ਕਤਲ ਕਰਕੇ ਆਇਆ ਹੁੰਦਾ। ਬਾਈ ਮਹਿਸੂਸ ਹੋ ਰਿਹਾ ਤੁਹਾਨੂੰ? ਸ਼ਰਮ ਮਹਿਸੂਸ ਹੋ ਰਹੀ ਹੈ? ਲਓ ਵੀ ਦੋਸਤੋ, ਇਹ ਬੰਦੇ ਨੇ ਆਪਦਾ ਗੁਨਾਹ ਕਬੂਲ ਕੀਤਾ ਵੀ ਮੈਂ ਇਹ ਕਰਤੂਤ ਕੀਤੀ ਹੈ, ਠੀਕ ਹੈ। ਇਹ ਸਾਡਾ ਭਰਾ ਹੈ ਮਿੰਟੂ ਤੇ ਇਹ ਹੈ ਗਗਨ। ਇਹ ਸਾਡੀ ਫਿਲਮ ਹੈ ਕਾਲਪਨਿਕ। ਬੰਦੇ ਨੂੰ ਕਿਸੇ ਨੂੰ ਪਤਾ ਲੱਗ ਜੇ ਵੀ ਫਿਲਮ ਸੀ ਜਾਂ ਇਹ ਰੀਅਲ ਸੀ, ਰੀਅਲ ਸੀ, ਤੇ ਉਹ ਤਾਂ ਅਸੀਂ ਇੱਕ ਦੋ ਨਾਂ ਲੈਂਦੇ ਇੱਕ ਦੋ ਆਰਟਿਸਟਾਂ ਦਾ। ਸੋ ਇਹੋ ਜਿਹੇ ਬੰਦੇ ਤੋਂ ਬਚੋ ਬਾਈ। ਤੁਸੀਂ ਪਤਾ ਲੱਗ ਹੀ ਗਿਆ ਹੋਣਾ ਸਾਡੇ ਪਿੰਡ ਦਾ ਬੰਦਾ ਕੌਣ ਹੈ, ਅਸੀਂ ਨਾਂ ਹੀ ਨਹੀਂ ਲੈਣਾ ਚਾਹੁੰਦੇ, ਗੱਪੀ ਕਹਿੰਦੇ ਉਹਨੂੰ, ਨਾਂ ਨਹੀਂ ਲਿਆ ਸੀ। ਸਾਡੇ ਤੇ ਕੋਈ ਬੰਦਾ ਉਂਗਲ ਨਹੀਂ ਕਰ ਸਕਦਾ ਵੀ ਮੇਰੇ ਬਾਰੇ ਕਿਹਾ ਹੈ। ਸੋ ਕੁੜੀਆਂ ਨੂੰ, ਭੈਣਾਂ ਨੂੰ ਬੇਨਤੀ ਹੈ, ਬਚੋ। ਮੇਰੇ ਕੋਲੇ ਕਿਸੇ ਨੇ ਵੀ ਆਉਣਾ ਹੈ ਬਾਈ, ਕਿਸੇ ਮੁੰਡੇ ਨੇ ਆਉਣਾ ਹੈ, ਕਿਸੇ ਕੁੜੀ ਨੇ ਆਉਣਾ ਹੈ, ਕਿਸੇ ਬਜ਼ੁਰਗ ਨੇ ਆਉਣਾ, ਕਿਸੇ ਵੱਡੀ ਭੈਣ ਨੇ ਆਉਣਾ ਹੈ, ਬਾਈ ਆਪਦੇ ਘਰੇ ਦੱਸ ਕੇ ਆਓ, ਠੀਕ ਹੈ। ਆਪਦੇ ਹਸਬੈਂਡ ਨਾਲ ਗੱਲ ਕਰਵਾਓ। ਉਸ ਤੋਂ ਬਿਨਾਂ ਮੈਂ ਆਪਦੇ ਘਰੇ ਬਾਈ ਤੁਹਾਨੂੰ ਕੋਈ ਐਂਟਰੀ ਨਹੀਂ ਹੋਣ ਦਿੰਦਾ, ਕਿਉਂਕਿ ਮੇਰਾ ਨਾਂ ਲੈ ਕੇ ਲੋਕਾਂ ਨੇ ਕਿਸੇ ਨਾਲ ਕੋਈ ਗਲਤ ਕਰਤਾ ਤਾਂ ਉਹਦੀ ਜ਼ਿੰਮੇਵਾਰੀ ਬੂਟੇ ਗਰਾਰੀ ਦੀ। ਸਹੀ ਹੈ ਨਾ ਬਾਈ?
ਸਹੀ ਹੈ।
ਮੰਨਦੇ ਹੋ ਬਾਈ? ਕਿੰਨੇ ਟਾਈਮ ਤੋਂ ਜਾਣਦੇ ਵੀਰੇ ਨੂੰ ਤੁਸੀਂ? ਆਪਾਂ ਖੇਡਦੇ ਹਾਂ ਇਕੱਠੇ।
ਕਾਫੀ ਟਾਈਮ ਹੋ ਗਿਆ ਜੀ।
ਕੋਈ ਆਪਣੇ ਬਾਰੇ ਸੁਣੀਏ ਕੋਈ ਇਹੋ ਜਿਹੀ ਗੱਲਬਾਤ? ਸੋ ਬਾਈ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ, ਇਹ ਕੁੜੀ ਨਾਲ ਜੋ ਹੋਇਆ ਸੀ ਉਹ ਪਹਿਲਾਂ ਵੀਡੀਓ 'ਚ ਵੀ ਦਿਖਾਇਆ, ਇਹ 'ਚ ਵੀ ਦਿਖਾਇਆ।
ਨਹੀਂ ਜੀ ਨਹੀਂ।
ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari Production ਤੇ ਟੀਮ ਚੈਨਲ ਤੋਂ ਪੇਜ ਤੋਂ। ਸਤਿ ਸ਼੍ਰੀ ਅਕਾਲ ਜੀ।